ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਪ ਖੁਸ਼ੀਆਂ ਖੇੜਿਆਂ ਦਾ ਮਹੀਨਾ, ਇਸ ਮਹੀਨੇ ਨੂੰ ਕਿਉਂ ਖੁਸ਼ੀਆਂ ਦਾ ਕਿਹਾ ਜਾਂਦਾ ਹੈ ਕਿ ਸਭ ਨੂੰ ਪਤਾ ਹੈ ਭਾਈ, ਗਰਮੀ ਦਾ ਕਰੋਪ, ਗਰਮੀ ਪੈ ਰਹੀ ਹੈ, ਜਿੱਥੇ ਜੀਵ ਜੰਤੂ ਤੜਫ ਰਹੇ ਹੈ, ਧਰਤੀ ਤਪ ਰਹੀ ਹੈ, ਪੇੜ ਪੌਦੇ ਸੁੱਕ ਰਹੇ ਹਨ, ਫਸਲਾਂ ਸੁੱਕ ਰਹੀਆਂ ਹਨ। ਭਾਵ ਸ੍ਰਿਸ਼ਟੀ ਦੇ ਹਰ ਇੱਕ ਉਸ ਕਣ ਨੂੰ ਇਸ ਤਪਸ ਤੋਂ ਨਿਜਾਤ ਦਿਵਾਉਣ ਦੀ ਖਾਤਰ ਕੇਵਲ ਤੋਂ ਕੇਵਲ ਸਾਵਣ ਦਾ ਮਹੀਨਾ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਪਰ ਜਦੋਂ ਅੰਤਰੀਵ ਅਰਥਾਂ ਵੱਲ ਜਾਈਏ, ਇਹ ਤਾਂ ਬਾਹਰੀ ਅਰਥ ਹੋ ਗਏ ਨਾ ਭਾਈ, ਵੀ ਸਾਉਣ ਦਾ ਮਹੀਨਾ ਬਾਰਿਸ਼ ਦਾ ਮਹੀਨਾ ਹੁੰਦਾ ਹੈ। ਇਸ ਮਹੀਨੇ ਦੇ ਵਿੱਚ ਨਾਨਕ ਸਾਵਣ ਜੇ ਵਸੇ ਚਉ ਉਮਾਹਾ ਹੋਏ, ਨਾਗਾ ਮਿਰਗਾ ਮੱਛੀਆ ਰਸੀਆ ਘਰ ਤਨ ਹੋਏ। ਨਾਗ ਸੱਪ ਇਹਨਾਂ ਨੂੰ ਖੁਸ਼ੀ ਮਿਲਦੀ ਹੈ, ਇਹ ਵੀ ਧਰਤੀ ਦੀ ਤਪਸ ਵਿੱਚੋਂ ਨਿਕਲ ਕੇ ਬਾਹਰ ਠੰਡ ਦਾ ਆਨੰਦ ਮਾਣਦੇ ਹਨ, ਬਾਰਿਸ਼ ਦਾ ਆਨੰਦ ਮਾਣਦੇ ਹਨ। ਸਾਉਣ ਦੇ ਵਿੱਚ ਇਹਨਾਂ ਦਾ ਧਰਤੀ ਦੇ ਉੱਪਰਲੇ ਤੱਤ ਤੇ ਆ ਜਾਣਾ ਨਾਰਮਲੀ ਗੱਲ ਹੈ, ਸੁਭਾਵਿਕ ਹੀ ਹੈ ਕਿ ਸਾਉਣ ਦੇ ਮਹੀਨੇ ਵਿੱਚ ਵੀ ਸੱਪ, ਨਾਗ ਇਹ ਸਭ ਬਾਹਰ ਆ ਜਾਂਦੇ ਆ। ਮਿਰਗ ਮਿਰਗ ਨੂੰ ਬਾਰਿਸ਼ ਤੋਂ ਬਹੁਤਾ ਆਨੰਦ ਆਉਂਦਾ, ਉਸ ਨੂੰ ਖੁਸ਼ੀ ਮਿਲਦੀ ਹੈ। ਮੱਛੀਆਂ ਜਦੋਂ ਤਲਾਅ ਸੁੱਕ ਜਾਂਦੇ ਆ, ਉਹਨਾਂ ਸੁੱਕੇ ਤਲਾਵਾਂ ਦੇ ਵਿੱਚ ਮੱਛੀਆਂ ਤੜਫ ਤੜਫ ਕੇ ਮਰ ਜਾਂਦੀਆਂ, ਪਾਣੀ ਦੀ ਘਾਟ ਕਰਕੇ ਉਹਨਾਂ ਦਾ ਜੀਵਨ ਖਤਮ ਹੋ ਜਾਂਦਾ ਹੈ। ਬਾਰਿਸ਼ ਆਉਂਦੀ ਹੈ, ਫਿਰ ਸੁੱਕੇ ਤਲਾਅ ਭਰ ਜਾਂਦੇ ਹਨ, ਉਸ ਤਲਾਬ ਦੇ ਵਿੱਚ ਮੱਛੀਆਂ ਆਨੰਦ ਮਾਣਦੀਆਂ। ਰਸੀਆ ਘਰ ਤਨ ਹੋਏ, ਜਿਨ੍ਹਾਂ ਨੇ ਗਰਮੀ ਵਿੱਚ ਦੁੱਖ ਸਹਿਆ, ਗਰਮੀ ਦਾ ਭਿਆਨਕ ਕਰੋਪ ਆਪ ਦੇਖ ਹੀ ਰਹੇ ਹੋ ਸਭ ਸੰਗਤਾਂ, ਇਹ ਕਿੰਨੀ ਭੱਜ ਦੌੜ ਕਰਨੀ ਪੈਂਦੀ ਹੈ ਇਸ ਗਰਮੀ ਤੋਂ ਖਹਿੜਾ ਛਡਾਉਣ ਦੀ ਖਾਤਰ। ਫਿਰ ਜਦੋਂ ਇਹ ਮੌਸਮ ਆ ਜਾਂਦਾ ਹੈ, ਭਾਵ ਬਾਰਿਸ਼ ਦਾ, ਤੇ ਉਸ ਟਾਈਮ ਜਦੋਂ ਗਰਮੀ 'ਚ ਆਪਾਂ ਤੋਂ ਕੁਝ ਵੀ ਜ਼ਿਆਦਾ ਨਹੀਂ ਖਾਧਾ ਜਾਂਦਾ, ਬਾਰਿਸ਼ਾਂ ਆਉਂਦੀਆਂ, ਫਿਰ ਪੂੜੇ ਵੀ ਪੱਕਦੇ ਆ, ਪਕੌੜੇ ਵੀ ਪੱਕਦੇ ਆ, ਵੀ ਭਾਵ ਹਰ ਕੋਈ ਮਨੁੱਖ ਆਨੰਦ ਲੈਂਦਾ ਫਿਰ। ਹੁਣ ਇਹ ਤਾਂ ਇਸ ਦੇ ਬਾਹਰੀ ਅਕਸ਼ਰ ਅੱਖਰ ਨੇ, ਅਰਥ ਨੇ ਭਾਈ ਇਹਨਾਂ ਦੇ, ਕਿ ਬਾਹਰੀ ਅਰਥਾਂ ਦਾ ਵਿਖਿਆਨ ਹੋਇਆ। ਪਰ ਜੋ ਸਤਿਗੁਰੂ ਪਾਤਸ਼ਾਹ ਨੇ ਗੱਲ ਕੀਤੀ ਹੈ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨੁੱਖ ਜੋ ਗਰਮੀ ਦਾ ਮਹੀਨਾ ਤਕਰੀਬਨ ਫਰਵਰੀ ਦੇ ਆਸ-ਪਾਸ ਸ਼ੁਰੂ ਹੋ ਜਾਂਦਾ ਹੈ ਤੇ ਇਹਦੀ ਸਮਾਪਤੀ ਸਤੰਬਰ ਅਕਤੂਬਰ ਦੇ ਆਸ-ਪਾਸ ਹੁੰਦੀ ਹੈ ਜਾ ਕੇ। ਤੇ ਇੰਨਾ ਸਮਾਂ ਇਹ ਜੋ ਮਹੀਨੇ ਚਾਰ ਪੰਜ ਮਹੀਨੇ ਦੇ ਮਸਾਂ ਸਮਾਂ ਹੁੰਦਾ ਹੈ, ਇਹਦੇ ਵਿੱਚ ਸਾਨੂੰ ਕਿੰਨੀ ਤੜਫ ਹੁੰਦੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਕਦੇ ਆਤਮਾ ਬਾਰੇ ਸੋਚਿਆ? ਇਹ ਮਨੁੱਖ, ਮੈਂ ਗੱਲ ਆਤਮਾ ਦੀ ਕਰਦਾ ਕਿ ਆਤਮਾ ਜਨਮਾਂ ਜਨਮਾਂ ਤੋਂ ਆਪਣੇ ਘਰ ਤੋਂ ਬਾਹਰ ਰਹਿ ਕੇ, ਆਪਣਾ ਘਰ ਕਿਹੜਾ ਹੈ? ਘਰ ਇਹਦਾ ਪ੍ਰਮਾਤਮਾ ਦਾ ਘਰ ਹੀ ਹੈ। ਕਿ ਆਪਣੇ ਘਰ ਤੋਂ ਬਾਹਰ ਰਹਿ ਕੇ ਇਹ ਤੜਫ ਰਹੀ ਹੈ। ਜਿਵੇਂ ਘਰੋਂ ਬੇਘਰ ਆਪਾਂ ਹੋ ਜਾਈਏ, ਕੋਈ ਜਾਨਵਰ ਵੀ ਹੋ ਜਾਵੇ, ਉਹਦਾ ਵੀ ਕਿੰਨਾ ਦੁੱਖ ਤਕਲੀਫ ਉਹਨੂੰ ਸਹਿਣਾ ਪੈਂਦਾ ਵਾ ਕਿ ਘਰ ਤੋਂ ਦੂਰ ਹੋ ਗਿਆ, ਘਰ ਰਹੇਗਾ ਜਾਨਵਰ, ਘਰ ਦਾ ਮਾਲਕ ਉਹਦੇ ਖਾਣ ਪੀਣ ਦਾ ਹਰ ਗੱਲ ਦਾ ਭਾਈ ਉਹ ਖਿਆਲ ਰੱਖਦਾ। ਘਰ ਤੋਂ ਬਾਹਰ ਪਸ਼ੂ ਪੰਛੀ ਭਾਵੇਂ ਜੀਵ ਜੰਤੂ ਹੋਣ, ਭਾਵੇਂ ਮਨੁੱਖ ਹੋਵੇ, ਸੁੱਖ ਘਰ ਦੇ ਵਿੱਚ ਹੀ ਹੈ, ਸਾਰੀਆਂ ਮਨੋਕਾਮਨਾ ਇੱਛਾਵਾਂ ਪੂਰਨ ਹੋ ਜਾਂਦੀਆਂ ਆਪਣੇ ਘਰ ਦੇ ਵਿੱਚ। ਹੁਣ ਆਤਮਾ ਮਨੁੱਖ ਦੀ ਭਟਕ ਰਹੀ ਹੈ। ਕੋਈ ਇੱਕ ਦਿਨ ਦੀ ਗੱਲ ਨਹੀਂ, ਕੋਈ ਦੋ ਦਿਨ ਦੀ ਗੱਲ ਨਹੀਂ, ਕੋਈ ਮਹੀਨੇ ਦੀ ਗੱਲ ਨਹੀਂ, ਕੋਈ ਸਾਲਾਂ ਦੀ ਗੱਲ ਨਹੀਂ, ਜੁਗਾਂ ਜੁਗਾਂ ਤੋਂ ਪਤਾ ਨਹੀਂ ਕਿੰਨਾ ਸਮਾਂ, ਅਨੰਤ ਸਮਾਂ, ਸਾਢੇ ਸੱਤ ਅਰਬ ਸਾਲ ਤੋਂ ਬਾਅਦ ਤਾਂ ਮਨੁੱਖਾ ਦੇਹੀ ਮਿਲਦੀ ਹੈ, ਮੌਕਾ ਮਿਲਦਾ ਹੈ ਸੁਧਰਨ ਦਾ, ਭਾਈ ਬੰਦਿਆ ਨਾਮ ਜਪ ਲੈ।
ਤੇ ਜਿਸ ਆਤਮਾ ਨੂੰ, ਵਿਛੜੀ ਹੋਈ ਆਤਮਾ ਨੂੰ, ਜਿਸ ਤਰ੍ਹਾਂ ਮਨੁੱਖ ਨੂੰ ਇੰਨੀ ਤਪਸ ਦੇ ਵਿੱਚ, ਗਰਮੀ ਦੇ ਵਿੱਚ ਬਾਰਿਸ਼ ਦੀ ਝੜੀ ਲੱਗ ਜਾਵੇ, ਠੰਡਾ ਮੌਸਮ ਹੋ ਜਾਵੇ, ਕਿੰਨਾ ਆਨੰਦ ਆਉਂਦਾ। ਉਸੇ ਤਰ੍ਹਾਂ ਭਾਈ ਜਿਹੜੀ ਆਤਮਾ ਪਰਮਾਤਮਾ ਦੇ ਨਾਲੋਂ ਟੁੱਟੀ ਹੋਈ ਹੈ, ਜਦੋਂ ਇਸ ਨੂੰ ਆਪਣੇ ਘਰ ਵਿੱਚ ਜਾਣ ਦਾ ਮੌਕਾ ਮਿਲ ਜਾਂਦਾ ਹੈ, ਆਪਣੇ ਪਤੀ ਪਰਮਾਤਮਾ ਦੇ ਘਰ ਜਾਣ ਦਾ ਮੌਕਾ ਮਿਲ ਜਾਂਦਾ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਜਿਸ ਆਤਮਾ ਨੇ ਭਾਈ ਪਰਮਾਤਮਾ ਦੇ ਘਰ ਦੇ ਵਿੱਚ ਵਾਸਾ ਕਰ ਲਿਆ, ਪਰਮਾਤਮਾ ਦੇ ਘਰ ਵਿੱਚ ਉਸ ਨੂੰ ਜਗ੍ਹਾ ਮਿਲ ਗਈ, ਪਰਮਿਸ਼ਨ ਮਿਲ ਗਈ, ਆ ਜਾ ਮੇਰੇ ਮਾਲਕ ਕਹਿੰਦੇ ਆ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ ਏਕੋ ਨਾਮ ਆਧਾਰ। ਉਹਦੇ ਘਰ ਦੇ ਵਿੱਚ ਜੋ ਵਿਛੜੀ ਆਤਮਾ ਹੈ, ਪਰਮਾਤਮਾ ਦੇ ਨਾਲ ਟੁੱਟੀ ਹੋਈ ਹੈ, ਕਿਸ ਨੂੰ ਘਰ ਦੇ ਵਿੱਚ ਵਾਪਸੀ ਕਰਨ ਦਾ ਮੌਕਾ ਮਿਲਦਾ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ। ਸਭ ਕੁਝ ਤਿਆਗ ਦੇਣਾ, ਸਭ ਕੁਝ ਛੱਡ ਦੇਣਾ, ਸਭ ਕੁਝ ਭੁੱਲ ਜਾਣਾ, ਇੱਕੋ ਇੱਕ ਪਰਮਾਤਮਾ ਨੂੰ ਯਾਦ ਰੱਖਣਾ, ਹਰ ਪਲ ਯਾਦ ਰੱਖਣਾ, ਸਵਾਸ ਸਵਾਸ ਉਸ ਮਾਲਕ ਨੂੰ ਯਾਦ ਰੱਖਣਾ। ਵੇਖਿਆ ਰੰਗ ਕੁੜਾਵਿਆ ਦੇਸਨ ਸਭੇ ਛਾਰ। ਅੱਗੇ ਪਾਤਸ਼ਾਹ ਇਹ ਵੀ ਦੱਸਦੇ ਆ, ਆਇਆ ਤੂੰ ਭਜਨ ਬੰਦਗੀ ਵਾਸਤੇ ਆ, ਸੇਵਾ ਸਿਮਰਨ ਵਾਸਤੇ ਆਇਆ, ਤੂੰ ਜੁੜਿਆ ਕਿੱਥੇ ਬੈਠਾ? ਸੰਸਾਰ ਦੇ ਨਾਲ, ਤੇ ਸੰਸਾਰ ਦਾ ਹਰ ਇੱਕ ਸੁੱਖ ਬਾਰੇ ਗੱਲ ਕਰ ਰਹੇ ਹਨ। ਵੇਖਿਆ ਰੰਗ ਕੁੜਾਵਿਆ ਦੇਸਨ ਸਭੇ ਛਾਰ। ਭਾਈ ਜਿਹੜੇ ਪਦਾਰਥਾਂ ਨੂੰ ਤੂੰ ਸੁੱਖ ਸਮਝਦਾ ਬੈਠਾ, ਇਹ ਤਾਂ ਇੱਕ ਸੁਪਨੇ ਦੀ ਨਿਆਈ ਹੈ। ਇਹ ਤਾਂ ਸਾਰੇ ਦੇ ਸਾਰੇ ਜੋ ਤੂੰ ਦੇਖ ਰਿਹਾ ਹੈ ਝੂਠੇ ਹਨ, ਇਹ ਸੱਚੇ ਨਹੀਂ ਹੈ। ਜੇ ਕੋਈ ਸੁੱਖ ਦੀ ਪ੍ਰਾਪਤੀ ਕਰਨੀ ਹੈ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ।
ਜਦੋਂ ਗੱਲ ਸਾਧੂ ਦੀ ਆਉਂਦੀ ਹੈ, ਸਾਡਾ ਧਿਆਨ ਕਿਸੇ ਐਸੇ ਸਥਾਨ ਵੱਲ ਚਲੇ ਜਾਂਦਾ ਹੈ ਜਿੱਥੇ ਦਾ ਕੋਈ ਸੰਤ ਮਹਾਤਮਾ ਬਹੁਤ ਮਸ਼ਹੂਰ ਹੈ ਜਾਂ ਬੈਠਾ ਹੋਵੇਗਾ। ਪਰ ਇੱਥੇ ਸਤਿਗੁਰ ਸਮਝਾ ਰਹੇ ਹਨ, ਭਾਈ ਨਹੀਂ, ਮੈਂ ਤਾਂ ਤੈਨੂੰ ਇਹ ਗੱਲ ਕਹਿ ਰਿਹਾ, ਤੂੰ ਜਿਸ ਨੂੰ ਸਾਧ ਕਹਿਣਾ ਉਹਦੇ ਗੁਣਾਂ ਦੇਖ ਕੇ ਕਹਿਣਾ ਕਿ ਇਹ ਸਾਧ ਬੰਦਾ ਹੈ, ਉਹ ਗੁਣ ਤੂੰ ਖੁਦ ਧਾਰਨ ਕਰਨੇ ਆ ਕਿ ਉਹਨਾਂ ਸੱਤ ਵਾਲੇ ਗੁਣਾਂ ਨੂੰ ਤੂੰ ਧਾਰਨ ਹੀ ਕਰ ਜਾਏਗਾ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਹਰ ਕੋਈ ਹਰ ਕੋਈ ਸੋਚਦਾ ਮੈਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਦਰਸ਼ਨ ਹੋਣ, ਅਕਾਲ ਪੁਰਖ ਦੇ ਦਰਸ਼ਨ ਹੋਣ, ਦਸੋਂ ਪਾਤਸ਼ਾਹ ਦੇ ਦਰਸ਼ਨ ਹੋ ਜਾਣ। ਪਰ ਇੱਥੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਭਾਈ ਤੇਰੇ ਕਰਮ ਹੋਣਗੇ ਤਦ, ਜੇ ਤੇਰੇ ਕਰਮਾਂ ਦੇ ਵਿੱਚ ਮਾਲਕ ਨੇ ਲਿਖਿਆ ਹੋਵੇਗਾ ਤੇਰਾ ਮਿਲਾਪ ਪ੍ਰਮਾਤਮਾ ਦੇ ਨਾਲ, ਤੇ ਹੋ ਜਾਏਗਾ। ਨਹੀਂ ਭਾਈ, ਜਿੰਨਾ ਮਰਜ਼ੀ ਭਟਕ ਲੈ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ। ਅੱਗੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਧਰਮ ਦਾ ਮਾਰਗ ਅਪਣਾ ਲਿਆ, ਪ੍ਰਮਾਤਮਾ ਦੇ ਮਾਰਗ ਨੂੰ ਪਾ ਲਿਆ, ਉਹਦੇ ਘਰ ਦੇ ਜਾਣ ਦੀ ਜੋ ਆਸ ਸੀ, ਅੱਜ ਮਨ ਵਿੱਚ ਚਾਅ ਉੱਠੇ ਆ ਕਿ ਮੈਂ ਤਾਂ ਬਈ ਪ੍ਰਮਾਤਮਾ ਦੇ ਘਰ ਵੱਲ ਜਾ ਰਿਹਾ। ਹਉ ਤਿਨ ਕੇ ਸਦ ਬਲਿਹਾਰੇ। ਪਾਤਸ਼ਾਹ ਕਹਿੰਦੇ ਮੈਂ ਤਾਂ ਬਲਿਹਾਰੀ ਹਾਂ, ਜਿਨ੍ਹਾਂ ਨੇ ਧਰਮ ਦੇ ਮਾਰਗ ਨੂੰ ਅਪਣਾਇਆ ਹੋਇਆ, ਧਰਮ ਦੇ ਮਾਰਗ ਤੇ ਚੱਲਦੇ ਆ, ਸੱਤ ਦੇ ਮਾਰਗ ਤੇ ਚੱਲਦੇ ਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਮਾਰਗ ਤੇ ਚੱਲਦੇ ਹਨ ਭਾਈ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਇਸ ਪੰਕਤੀ ਵਿੱਚ ਸਤਿਗੁਰੂ ਪਾਤਸ਼ਾਹ ਤੈਨੂੰ ਬਾਰ-ਬਾਰ ਸਮਝਾਉਂਦੇ ਆ, ਹਰ ਕੋਈ ਸਮਝਾ ਰਿਹਾ ਆ, ਇਹ ਗੱਲ ਕਰ ਰਿਹਾ ਭਾਈ, ਸ਼ਬਦ ਹੀ ਤੇਰਾ ਜੀਵਨ ਸਵਾਰ ਸਕਦਾ ਹੈ। ਇਹ ਸ਼ਬਦ ਹੈ, ਸ਼ਬਦ ਦੀ ਵਿਚਾਰ ਸਮਝਣਾ, ਪੜ੍ਹਨਾ, ਸੁਣਨਾ ਔਰ ਮੰਨਣਾ, ਇਹ ਤੇਰਾ ਜੀਵਨ ਸਵਾਰ ਸਕਦੇ ਹੈ। ਤੇ ਜਿਹੜੇ ਕਰਮ ਕਾਂਡਾਂ ਵਿੱਚ ਮਨੁੱਖ ਤੂੰ ਲੱਗਿਆ, ਇਹਨਾਂ ਨੇ ਤੇਰਾ ਜੀਵਨ ਵਿਗਾੜਨਾ ਹੈ, ਸਵਾਰਨਾ ਕੋਈ ਨਹੀਂ ਹੈ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ।
ਜਿਨ ਰਾਮ ਨਾਮ ਰਿਆਰੇ। ਸਾਵਣ ਤਿਨਾ ਸੁਹਾਗਣੀ ਜਿਨ੍ਹਾਂ ਰਾਮ ਨਾਮ ਉਰਹਾਰ। ਹੁਣ ਕਿੰਨੀ ਵੀ ਬਾਰਿਸ਼ ਹੋ ਜਾਵੇ, ਇਸ ਬਾਰਿਸ਼ ਦੇ ਵਿੱਚ ਧਰਤੀ ਹਰੀ ਭਰੀ ਹੋ ਜਾਂਦੀ ਹੈ, ਜੋ ਫਸਲਾਂ ਸੁੱਕ ਗਈਆਂ ਹਰੀਆਂ ਭਰੀਆਂ ਹੋ ਜਾਂਦੀ ਹੈ। ਮੱਛੀਆਂ ਦਾ, ਨਾਗਾਂ ਦਾ, ਇਹਨਾਂ ਨੂੰ ਆਨੰਦ ਆਉਂਦਾ ਪਾਣੀ ਦੇਖ ਕੇ। ਜੇ ਜਿਸ ਨਾਲ ਵੀ ਪਾਣੀ ਦਾ ਸੰਬੰਧ ਹੈ, ਹਰ ਇੱਕ ਦਾ ਹੀ ਪਾਣੀ ਨਾਲ ਸੰਬੰਧ ਹੈ ਭਾਈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਪਾਣੀ ਤੋਂ ਬਗੈਰ ਕਿਸੇ ਦਾ ਵੀ ਜੀਵਨ ਨਹੀਂ ਹੈ, ਭਾਵੇਂ ਮਨੁੱਖ ਹੈ, ਪਸ਼ੂ ਪੰਛੀ ਹੈ, ਜੀਵ ਜੰਤੂ ਹੈ। ਸਭ ਨੂੰ ਖੁਸ਼ੀ ਆਉਂਦੀ ਹੈ, ਫਸਲਾਂ ਹਰੀਆਂ ਹੋ ਜਾਂਦੀਆਂ, ਖੇਤ ਹਰੇ ਹੋ ਜਾਂਦੇ ਆ, ਘਾਹ ਹਰੇ ਹੋ ਜਾਂਦੇ ਆ। ਜੋ ਧਰਤੀ ਤਪੀ ਹੋਈ ਸੀ, ਬੰਜਰ ਸੁੱਕੀ ਪਈ ਸੀ, ਉੱਥੇ ਵੀ ਬਾਰਿਸ਼ ਦੀ ਬੂੰਦ ਦੇ ਨਾਲ ਹਰਿਆਵਲ ਆ ਗਈ। ਪਰ ਇੱਕ ਵੀ ਐਸਾ ਵੀ ਹੁੰਦਾ ਜੋ ਕਦੇ ਹਰਾ ਨਹੀਂ ਹੋ ਸਕਦਾ, ਉਹਨੂੰ ਭਾਵੇਂ ਪਾਣੀ ਦੇ ਵਿੱਚ ਸੁੱਟ ਦਿਓ, ਉਹ ਹੈ ਤੱਤੀ ਤੋਏ ਨਾ ਤਲਵੇ, ਜੇ ਜਲ ਟੁੱਬੀ ਦੇ, ਜੋ ਡੋਹਾਗਣ ਰੱਬ ਦੀ ਝੂਰੇਂਦੀ ਚੋਰੇ। ਹੁਣ ਤੁਹਾਨੂੰ ਵੀ ਪਤਾ ਸਾਰੇ ਪਾਸੇ ਭਾਈ ਜਿਸ ਫਸਲ ਨੂੰ ਜੋ ਅਸੀਂ ਖੇਤ ਦੇਖਦੇ ਆ, ਧਰਤੀ ਦੇਖਦੇ ਆ, ਪੇੜ ਪੌਦੇ ਦੇਖਦੇ ਆ, ਸੁੱਕੇ ਪਏ ਸੀ, ਮੁਰਝਾਏ ਪਏ ਸੀ, ਪਰ ਇੱਕ ਆਸ ਲੈ ਕੇ ਬੈਠੇ ਸੀ ਕਿ ਵਾਹਿਗੁਰੂ ਕਿਰਪਾ ਕਰੇਗਾ, ਬਾਰਿਸ਼ ਆਵੇਗੀ, ਫਿਰ ਸਾਡਾ ਜੀਵਨ ਹਰਾ ਭਰਾ ਹੋ ਜਾਏਗਾ। ਪਰ ਜੋ ਪਹਿਲਾਂ ਹੀ ਜਿਹੜਾ ਬੀਜ ਭੁੰਨਿਆ ਗਿਆ, ਜਿਹੜਾ ਕੜਾਹੀ ਵਿੱਚ ਉਹਨੇ ਸੇਕ ਸਹਿ ਲਿਆ, ਤੱਤੀ ਤੋਏ ਨਾ ਤਲਵੇ ਜੇ ਜਲ ਟੁੱਬੀ ਦੇ, ਜੋ ਡੁਹਾਗਣ ਰੱਬ ਦੀ ਝੂਰੇਂਦੀ ਚੋਰੇ। ਭੁੰਨਿਆ ਹੋਇਆ ਬੀਜ ਕਦੇ ਨਹੀਂ ਹਰਾ ਹੁੰਦਾ। ਉਸੇ ਤਰ੍ਹਾਂ ਮਨੁੱਖ ਦੀ ਗੱਲ ਵੀ ਕੀਤੀ ਹੈ, ਜੋ ਡੁਹਾਗਣ ਰੱਬ ਦੀ ਝੂਰੇਂਦੀ ਚੋਰੇ, ਕਿ ਜਿਸ ਨੂੰ ਮਾਲਕ ਦੀ ਆਸ ਹੈ, ਇੱਛਾ ਲੈ ਕੇ ਬੈਠਾ ਹੈ, ਜੀਵਨ 'ਚ ਭਾਵੇਂ ਜਿੰਨੇ ਮਰਜ਼ੀ ਦੁੱਖ ਤਕਲੀਫਾਂ ਸੁੱਖ ਕੁਛ ਵੀ ਆਵੇ, ਸੁੱਖ ਦੁੱਖ ਦੋਈ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤਾਂ ਜੀਵਨ ਦਾ ਹਿੱਸਾ ਵੇ, ਸੁੱਖਾਂ ਦਾ ਆਉਣਾ ਦੁੱਖਾਂ ਦਾ ਆਉਣਾ। ਕਦੇ ਸੁੱਖ ਚਲੇ ਜਾਂਦੇ ਹੈ, ਦੁੱਖ ਆ ਜਾਂਦੇ ਹੈ, ਕਦੇ ਦੁੱਖ ਜਾਂਦੇ ਹੈ ਤੇ ਸੁੱਖ ਆ ਜਾਂਦੇ ਹੈ। ਇਹ ਤਾਂ ਚਲਾਵੇ ਚੱਲ ਚੱਲਦਾ ਜਾ ਰਿਹਾ। ਇਹ ਤਾਂ ਕੱਪੜੇ ਦੀ ਨਿਆਈ ਹੈ, ਪਾਤਸ਼ਾਹ ਜੀ ਕਹਿੰਦੇ, ਸੁੱਖ ਦੁੱਖ ਦੋਈ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤਾਂ ਆਉਂਦੇ ਜਾਂਦੇ ਰਹਿੰਦੇ ਆ, ਪਰ ਜੋ ਪ੍ਰਾਣੀ ਜੋ ਮਨੁੱਖ ਇੱਕ ਆਸ ਲੈ ਕੇ ਬੈਠਾ ਹੈ ਕਿ ਮੇਰੇ ਮਾਲਕਾ, ਨਾ ਮੈਨੂੰ ਸੰਸਾਰ ਸੁੱਖ ਦੀ ਪਰਵਾਹ ਨਾ ਦੁੱਖਾਂ ਦੀ ਪਰਵਾਹ, ਇੱਕ ਇੱਛਾ ਲੈ ਕੇ ਤੇਰੇ ਦਰ ਤੇ ਆਇਆ ਤੇਰੇ ਦਰ ਤੇ ਇੱਛਾ ਲੈ ਕੇ ਆਇਆ ਕਿ ਮੇਰੇ ਮਾਲਕਾ ਆਪਣੇ ਦਰਸ਼ਨ ਦਰ ਦੇ, ਮੈਂ ਤੇਰੇ ਘਰ ਦੇ ਵਿੱਚ ਕਿਵੇਂ ਪ੍ਰਵੇਸ਼ ਕਰ ਜਾਵਾਂ ਜਿੱਥੋਂ ਵਿਛੜਿਆ ਹੋਇਆ। ਸਾਰੇ ਆਨੰਦ ਤੇਰੇ ਘਰ ਵਿੱਚ ਹੈ, ਬਾਹਰ ਦੇਖ ਕੇ ਦੇਖ ਲਿਆ, ਰਹਿ ਕੇ ਦੇਖ ਲਿਆ, ਕੋਈ ਆਨੰਦ ਨਹੀਂ ਹੈ। ਦੁੱਖ ਤਕਲੀਫਾਂ ਠੋਕਰਾਂ ਪੈਂਦੀਆਂ। ਜਿਵੇਂ ਪਸ਼ੂ ਪੰਛੀ ਘਰ ਤੋਂ ਬਾਹਰ ਹੋਵੇ, ਜਿਹਦਾ ਹੈ ਉਹ ਤਾਂ ਸੰਭਾਲੇਗਾ ਬਈ, ਦੂਸਰਾ ਤਾਂ ਫਿਰ ਡਾਂਗ ਹੀ ਮਾਰਦਾ ਨਾ। ਉਸ ਤਰ੍ਹਾਂ ਜੇ ਮਨੁੱਖਾ ਜੀਵਨ ਹੈ, ਆਤਮਾ ਪਰਮਾਤਮਾ ਦੀ ਹੈ, ਪਰਮਾਤਮਾ ਤੋਂ ਟੁੱਟ ਕੇ ਬਾਹਰ ਤੁਰੀ ਫਿਰਦੀ ਹੈ ਤੇ ਠੋਕਰਾਂ ਹੀ ਠੋਕਰਾਂ ਨੇ ਭਾਈ। ਹੁਣ ਇੱਥੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਿਸ ਨੂੰ ਆਸ ਲੈ ਕੇ ਬੈਠਾ ਹੈ ਜੀਵਨ ਦੇ ਵਿੱਚ ਕਿ ਮੇਰਾ ਕਦੇ ਨਾ ਕਦੇ ਮਿਲਾਪ ਹੋਵੇਗਾ, ਉਹਦੀ ਇੱਛਾ ਤਾਂ ਪੂਰਨ ਹੋਣਗੀਆਂ। ਜਿਸ ਨੂੰ ਪਰਮਾਤਮਾ ਦਾ ਪਤਾ ਹੀ ਨਹੀਂ ਹੈ, ਤੱਤੀ ਤੋਏ ਨਾ ਤਲਵੇ, ਉਹ ਭੁੰਨੇ ਹੋਏ ਬੀਜ ਦੀ ਤਰ੍ਹਾਂ ਹੈ, ਉਹਨੂੰ ਕੋਈ ਪਤਾ ਨਹੀਂ ਹੈ। ਉਹ ਤਾਂ ਭਾਈ ਜਿਸ ਤਰ੍ਹਾਂ ਆਇਆ ਉਸੇ ਤਰ੍ਹਾਂ ਇਸ ਸੰਸਾਰ ਤੋਂ ਚਲੇ ਜਾਣਾ। ਪਹਿਲਾਂ ਵੀ ਘਰੋਂ ਬਾਹਰ ਸੀ, ਫਿਰ ਅਗਾਂਹ ਵੀ ਉਸਨੇ ਬਾਹਰ ਹੀ ਰਹਿਣਾ, ਅੰਦਰ ਨਹੀਂ ਜਾ ਸਕਦਾ। ਤੱਤੀ ਤੋਏ ਨਾ ਤਲਵੇ ਜੇ ਜਲ ਟੁੱਬੀ ਦੇ, ਫਿਰ ਭਾਵੇਂ ਜਿੰਨੇ ਮਰਜ਼ੀ ਕਥਾ ਕੀਰਤਨ ਗੁਰਬਾਣੀ ਹੁੰਦੀ ਰਵੇ, ਮਨਮੁਖ ਤੇ ਅਸਰ ਨਹੀਂ ਹੈ। ਕੇਵਲ ਤੋਂ ਕੇਵਲ ਜੋ ਇੱਛਾ ਲੈ ਕੇ ਬੈਠਾ ਹੈ ਕਿ ਭਾਈ ਮੈਨੂੰ ਕੋਈ ਗਿਆਨ ਦੀ ਪ੍ਰਾਪਤੀ ਹੋ ਜੇ, ਕੋਈ ਗੁਰਬਾਣੀ ਦੀ ਸਮਝ ਆ ਜਾਵੇ, ਗੁਰੂ ਦੇ ਦੁਆਰੇ ਜਾਵਾਂ, ਸੋਝੀ ਪਾਵਾਂ, ਕੋਈ ਜਾ ਕੇ ਗੁਰਦੁਆਰੇ ਜਾ ਕੇ ਸੋਝੀ ਪਾਈ ਸੀ ਕਿ ਮੈਨੂੰ ਗਿਆਨ ਮਿਲੇ, ਇੱਛਾ ਲੈ ਕੇ ਜਾਵੇ, ਪਰਮਾਤਮਾ ਨਾਲ ਮਿਲਦਾ ਮੈਨੂੰ ਮਾਰਗ ਮਿਲ ਜਾਵੇ ਕੋਈ, ਉਹਨਾਂ ਨੂੰ ਹੀ ਭਾਈ ਇਹ ਮਾਰਗ ਦੀ ਪ੍ਰਾਪਤੀ ਹੁੰਦੀ ਆ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਇੱਥੇ ਸਾਵਣ ਮਹੀਨੇ ਦੀ ਗੱਲ ਹੈ ਕਿ ਬਾਰਿਸ਼ ਆਉਂਦੀ ਹੈ, ਸਾਰਾ ਹਰਿਆ ਭਰਿਆ ਹੋ ਜਾਂਦਾ ਹੈ। ਪਰ ਇੱਥੇ ਪ੍ਰਮਾਤਮਾ ਗੱਲ ਕਰ ਰਹੇ ਹੈ, ਗੁਰਬਾਣੀ ਗੱਲ ਕਰ ਰਹੀ ਹੈ, ਗੁਰੂ ਨਾਨਕ ਸਾਹਿਬ ਗੱਲ ਕਰ ਰਹੇ ਹੈ ਤੇਰੇ ਮਨੁੱਖਾ ਜੀਵਨ ਦੀ। ਇਹ ਮਨੁੱਖਾ ਜੀਵਨ ਤੇਰਾ ਤਾਂ ਹੀ ਸੁਹਾਵਣਾ ਹੈ ਜੇ ਇਸ ਜੀਵਨ ਦੇ ਵਿੱਚ ਪ੍ਰਮਾਤਮਾ ਨੂੰ ਮਿਲਦਾ ਮਾਰਗ ਲੱਭ ਲਵੇਂ, ਉਹਦੇ ਘਰ ਵਿੱਚ ਚਲੇ ਜਾਵੇ। ਨਾਨਕ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਆਰ।